ਹੈਲੋ।
ਹਾਂ ਪੁੱਤ ਜੀ, ਮੈਂ ਪ- ਪਾਪਾ ਹੀ ਪਾਪਾ ਹੀ।
ਪਾਪਾ।
ਹਾਂਜੀ।
ਮੈਂ ਚੀਜ਼ੀ ਲੈ ਕੇ ਆਓ, ਆਈਸਕ੍ਰੀਮ ਲੈ ਕੇ ਆਓ।
ਅੱਛਾ, ਆਈਸਕ੍ਰੀਮ ਠੀਕ ਆ, ਮੈਂ ਲੈ ਅੱਛਾ ਅੱਛਾ, ਲਿਆਉਣਾ ਲਿਆਉਣਾ।
ਆਈਸਕ੍ਰੀਮ ਲੈ ਕੇ ਆਓ।
ਆਈਸਕ੍ਰੀਮ ਖਾਣੀ ਆ?
ਹੈਲੋ।
ਹਾਂ, ਆਵੇ ਖਸਖਾਸ ਲੈ ਲਈਏ। ਕਿੰਨੇ ਦੀ ਪਾਈ ਪੁੱਛ ਲਾ। ਅਸੀਂ ਸਮਾਨ ਬੜਾ ਲੱਗੇ ਨਾ ਲੈਣ। ਅਸੀਂ ਅਸੀਂ ਕੀ ਕੀ ਕਿੰਨੇ ਕਿੰਨੇ ਦਾ ਬਣਨ ਲੱਗਾ। ਸ਼ਰਦਾਈ ਲੱਗੇ ਬਣਾਉਣ।
ਸੁੱਖ ਨਾਲ ਦੋ ਸੌ ਦਾ ਬਣਾ ਦੋ ਬੜਾ
ਬੜਾ
ਬੜਾ।
ਬੜਾ ਬੜਾ ਬੜਾ, ਪੰਜ ਤੇ ਜਾਣੇ ਆ। ਉਹ ਮੈਂ ਕਹਿੰਦਾ ਭਾਜੀ ਕਹਿੰਦੇ ਖਸਖਾਸ ਤੇ ਗਿਰੀ ਮਹਿੰਗੀ ਹੁੰਦੀ। ਮੈਂ ਕਿਹਾ ਫਿਰ ਦੋਵੇਂ ਚੀਜ਼ਾਂ ਨਹੀਂ ਪਾਉਂਦੇ ਵੀ, ਹੋਰ ਵੇਖ ਲੈਂਦੇ ਚੀਜ਼ਾਂ।
ਗਰਮ ਮਸਾਲਾ ਪਾ ਦਿਓ।
ਗਰਮ ਮਸਾਲਾ ਪਾ, ਗਰਮ ਮਸਾਲਾ ਪਾ ਲਈ। ਆਹ ਚਾਕਲੇਟ ਨਹੀਂ ਨਹੀਂ, ਬਿਸਕਿਟ ਹੈ ਇਹਦੇ। ਇਹ ਆ ਗਿਆ ਆਪਣਾ ਗੁਲਾਬ। ਕਿੱਦਾਂ ਇਦਾਂ ਕਰ ਦਿੰਦੇ ਨਾ? ਇਹ ਕਿੰਨਾ ਬੜਾ ਵਾ, ਜ਼ਿਆਦਾ ਗੁਲਾਬ ਨਾ ਹੋ ਜਾਏ ਕਿਤੇ। ਆਹ ਫੜੋ, ਗੰਢ ਮਾਰ ਦੋ। ਪਾ ਦੋ ਪਾ ਦੋ ਭਾਈ ਸਾਰੀ। ਇਹ ਆ ਗਈ ਆਪਣੀ ਖਸਖਾਸ। ਸਾ- ਸਾਰੀਆਂ ਵੈਰਾਈਟੀਆਂ ਪਾ ਦੋ ਜਿੰਨੀਆਂ ਹੈਗੀਆਂ।
ਕਾਲੀਆਂ ਮਿਰਚਾਂ।
ਕਾਲ ਕਾਲੀਆਂ ਮਿਰਚਾਂ ਘੱਟ ਪਾਇਆ, ਮੁੜ ਕੇ ਕੰਮ ਖਰਾਬ ਹੋ ਜਾਣਾ ਜੇ। ਠੀਕ ਆ, ਪਾ ਦੋ ਪਾ ਦੋ, ਹੋਰ ਪਾਓ ਕਾਲੀ ਮਿਰਚ। ਇਹ ਥੋੜੀ ਜਿਹੀ ਪਾਈ ਆ। ਹਾਂ, ਇਲਾਚੀਆਂ ਪਾ ਦੋ ਸਾਰੀਆਂ ਹੀ ਚੁੱਕ ਕੇ ਵਿੱਚੋਂ। ਕਿੰਨੇ ਆ? ਪੰਜਾਹਾਂ ਦੇ ਆ।
ਇਹ ਰੱਖ ਲਓ, ਕੱਲ ਵੀ ਕੰਮ ਆਇਆਂਗੇ।
ਨਹੀਂ, ਉਹ ਭਾਜੀ ਪਤਾ ਕੀ ਕਹਿੰਦੇ? ਭਾਜੀ ਕਹਿੰਦੇ ਬਸ ਭਾਜੀ ਗਿਰੀ ਤੇ ਆ ਕਾਜੂ ਕਹਿੰਦਾ ਮਹਿੰਗੇ ਆ। ਮੈਂ ਕਿਹਾ ਭਾਜੀ ਇਹ ਦੋਵੇਂ ਚੀਜ਼ਾਂ ਨਹੀਂ ਪਾਉਂਦੇ ਵੀ, ਤੇ ਮੈਂ ਮੈਂ ਹੋਰ ਸਾਰਾ ਮਟੀਰੀਅਲ ਦੇ ਦੋ। ਆ ਵੀ ਗਈ ਆਏਗੀ ਉੱਤੇ। ਕਹਿੰਦਾ ਮਸਾਲਾ, ਗਰਮ ਮਸਾਲਾ ਪਾ ਦੇ ਥੋੜਾ ਜਿਹਾ। ਹਾਂ, ਇਹ ਥੋੜੀ ਪਾਇਓ ਹਾਫ। ਕਿਉਂ ਉਹਨੇ ਥੋੜੀ ਪਾਇਓ, ਇਹ
ਕਹਿੰਦਾ ਥੋੜੀ ਹੋਣੀ।
ਕੌੜੀ ਹੋਣੀ ਨੀ ਮੁੜ ਕੇ। ਪਾ ਦੋ ਪਾ ਦੋ ਪਾ ਦੋ, ਆ ਪਾ ਦੋ, ਹੋਰ ਪਾ ਦੋ ਥੋੜੀ ਜਿਹੀ ਗਿਰੀ ਪਾਓ ਹੁਣ ਬਸ।
ਗਰੀਬ
ਇਹ ਕੀ ਪੈਣ ਲੱਗਾ ਜੇ?
ਮਗਜ।
ਨਹੀਂ ਨਹੀਂ, ਮਗਜ ਨਹੀਂ, ਉਹ ਦਿਮਾਗ ਦਿਮਾਗ। ਇਹ ਇਹ ਦਿਮਾਗ ਮੇਰੀ ਤਾਕਤ ਆ। ਭਾਜੀ ਨੇ ਮਣੀਆਂ ਖਾਧੀਆਂ ਤਾਕਤ ਵਾਸਤੇ। ਦਿਮਾਗ ਨੂੰ ਕੋਈ ਭਾਈ ਤਾਕਤ ਨਹੀਂ ਆਈ ਕਿ ਨਹੀਂ? ਜਨਾਨੀਆਂ ਪਰ ਫਿਰ ਵੀ ਖਰਾਬ ਕਰ ਹੀ ਦਿੰਦੀਆਂ ਦਿਮਾਗ, ਕਿ ਨਹੀਂ?
ਖਾ ਕੇ ਆਉਂਦੀ ਅਕਲ ਇਹਦੇ ਨਾਲ ਹੀ।
ਇਹਦੇ ਨਾਲ ਨਹੀਂ ਆਉਂਦੀ। ਪਾ ਦੋ ਪਾ ਦੋ ਪਾ ਦੋ। ਲਫਾਫਾ ਕਣ ਮੁੱਦਾ ਕੰਡੇ ਜ਼ਿਆਦਾ ਹੈ।
ਫੋਨ ਹੀ ਬੜਾ ਜ਼ਿਆਦਾ ਅੜ ਕੇ ਪਿਆ ਲੈ।
ਡਰਨ ਨਹੀਂ, ਉਹ ਸਥਾਨ ਬਚਾ ਕਰਕੇ ਆਪਣੇ ਜੋਗੀ। ਪਾ ਦੋ ਮਗਜ, ਪਾ ਦੋ ਪਾ ਦੋ, ਲਾ ਦੋ ਲਾ ਦੋ ਸਾਰੇ।
ਜਿਹੜੇ ਕਾਲੇ ਵੀ ਹੁੰਦੇ ਆ?
ਨਹੀਂ, ਇੱਕ ਉਹ ਤੋਰੀਆਂ ਦੇ ਕਿਹੜੇ ਹੁੰਦੇ ਆ, ਕੱਦੂ ਦੇ ਕਿਹੜੇ ਹੁੰਦੇ ਆ?
ਕਿਹੜੇ ਹੁੰਦੇ?
ਪਤਾ ਨਹੀਂ ਹੁਣ। ਹਰਗੁਣ ਮੰਮਾ ਵਾਂਦੇ ਚੱਲਿਆ ਈ, ਮੰਮੀ ਚੱਲਿਆ ਜੋਤੀ ਘਰ, ਜੋ ਜੋ ਜੋਤੀ ਅੱਤੀ ਘਰ। ਤੂੰ ਜਾਣਾ ਹੈ ਜੋਤੀ ਅੱਤੀ ਘਰ? ਚੱਲ ਠੀਕ ਆ, okay bye.
Okay, bye bye bye.
Sandeep ਨੂੰ ਘਰੇ ਛੱਡਣ ਵਾਸਤੇ ਆਇਆ ਸੀ ਤੇ ਹੁਣ ਘਰੇ ਤਾਰਤਾ। ਹੁਣ ਮੈਂ ਚੱਲਿਆ ਫੇਰ ਸਲੂਨ। ਸਰਦਾਈ ਘੋਟ ਲਈ ਆ ਤੇ ਉਹਨੂੰ ਪ- ਪੁਣਨ ਨਹੀਂ ਡੇ। ਕਹਿੰਦੇ ਤੂੰ ਆ ਵੀ। ਮੈਂ ਮੈਂ ਬਹੁਤ ਪੁਣਦਾ ਰਹਿਣਾ ਪਹਿਲਾਂ। ਕਰੋ ਚੈੱਕ।
ਕੱਲ ਤੱਕ ਨਹੀਂ ਮੁੱਕਣਾ ਮੇਰਾ।
ਹੈਂ?
ਮੈਂ ਤਾਂ ਕੱਲ ਕੱਲ ਤੱਕ ਨਹੀਂ ਮੁੱਕਣਾ।
ਇਹ ਡਰ ਡਰ ਕੇ ਪੀਣ ਡੀਆਂ।
ਮੈਂ ਸੱਚੀ ਗੱਲਾਂ ਕਿ ਮੈਂ ਕਦੇ ਤਿੰਨ ਚਾਰ ਸਾਡੇ ਗੁਲਾਬ ਮੈਂ ਪੀ ਚੱਲੇ।
ਪੇਜ ਢਿੱਲਾ ਕਰਨਾ, ਆਹ ਖੋਲ ਕੇ ਨਾ ਬੱਕਲ ਜਾ ਸਾਹਮਣੇ, ਇਹਦੇ ਚ ਰੂਲਾ ਜਿਹੜਾ ਚੱਲਦਾ ਘੁੰਮਦਾ ਜਿਹੜਾ, ਉਹ ਢਿੱਲਾ ਕਰਨਾ ਬਸ।
ਹਾਂ ਹਾਂ, ਸਹੀ ਗੱਲ, ਸਹੀ ਗੱਲ,
ਵਾਹ ਜੀ ਵਾਹ, ਵੀਡੀਓ ਬਣਾ ਲਈ।
ਸਹੀ ਗੱਲ ਹੈ। ਨਹੀਂ ਜਾਜ ਨਹੀਂ, ਕੱਚੇ ਕਾਰੀਗਰ ਭਾਜੀ ਇਹ ਹੈ ਨਹੀਂ ਆ, ਕੱਚੇ ਕਾਰੀਗਰ ਹੈ। ਮੰਮੀ ਮੇਰੀ ਕੋਲ ਲਾਓ ਦਸ ਕੁ ਦਿਨ ਕਲਾਸ, ਜਿਹੜਾ ਆਉਂਦਾ ਵੀ ਭੁੱਲ ਜਾਊਗਾ, ਜਿਹੜਾ ਆਉਂਦਾ ਮਾੜਾ ਮਾੜਾ।
ਅੱਧਾ ਤਾਂ ਤੇ ਆਈ ਇੱਧਰ।
ਨਹੀਂ ਅੱਛਾ, ਉਹ ਕਟਾ ਖੜਿਆ ਇਹਦਾ ਮਤਲਬ ਸੀਤਾ ਵੀ ਨਹੀਂ ਆ। ਹੁਣ ਸੀਣ ਇੱਥੇ ਆਏ ਜੇ?
ਆਹੋ ਭਰਾ, ਹੈ ਨੀ ਘਰ ਦੇ ਵਿੱਚ, ਦੋ ਮਿੰਟ ਤੇ ਬਹਿਣਾ ਤੇ ਬਣਾ ਲਾਂਗੀ।
ਨਹੀਂ ਬਣਾ, ਮੈਂ ਤੁਹਾਨੂੰ ਕਹਿਣ ਡਿਆ ਆ ਜਾਓ। ਕਹਿੰਦੇ ਜੱਸੀ ਦਾ ਅੱਗੇ ਅਰਦਾਸ ਕਰਨ ਡਿਆ, ਮੰਮੀ ਮੇਰੀ ਗਲਤ ਨਾ ਸੀ ਦੇ
ਕੱਛੇ ਵਾਲੀ ਗੱਲ ਸੱਚ।
ਦੇ ਅੱਜ ਉਹ ਅੱਜ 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 ਨਹੀਂ ਬੰਨਿਆ ਪਰਨਾ ਦੂਜਾ।
ਨਾ ਭਰਾਵਾ, ਮੈਂ ਫਟਾਫਟ ਬੰਨ ਲਿਆ ਸੀ।
ਮੈਂ ਲੈਣਾ ਹੈ ਮੱਠੀਆਂ। ਤਾਊ ਜੀ ਚਾਹ ਫੜ ਲਓ।
ਕਹਿੰਦਾ ਹਿਲਾਉਣ ਤੇ ਇਹਨੂੰ ਆ ਕੋਈ ਨਹੀਂ ਦਾ ਕੋਈ ਕਹਿੰਦਾ ਐ ਹਿਲਾਓ ਰੋਜ਼।
ਓਜੀ ਓਜੀ ਚਾਹ ਪੀ ਲੋ।
ਪੀਣਾ ਤੁਸੀਂ?
ਪੀਣੇ ਪੁੱਤ, ਪੀਣੇ।
ਯਾਰ ਨਹੀਂ ਹੈ ਚਾਹ ਪੀਣੀ?
ਨਾ ਇਹ ਕੋਈ
ਹਾਂ, ਚਾਹ ਮੈਂ ਘੱਟ ਹੀ ਪੀਂਦੀ।
ਹਰਗੁਣ ਲੱਗਦਾ ਸੌਂ ਗਈ ਆ। ਹੈਂ ਜੱਸੀ ਓਏ, ਵੇਖ ਕੇ ਆ ਭਲਾ ਸੌਂ ਗਈ ਆ, ਆਵਾਜ਼ ਮਾਰ।
ਆਹੋ।
ਇੱਥੋਂ ਆਵਾਜ਼ ਦੇ ਨੇ ਆ ਜਾਣਾ ਜੇ ਇੱਥੋਂ ਆਵਾਜ਼ ਦੇ ਭਲਾ।
ਹਰਗੁਣ।
ਸੌਂ ਗਈ ਲੱਗਦਾ, ਜਾ ਵੇਖ ਕੇ ਆ ਕਮਰੇ 'ਚ, ਲਿਆ ਚੁੱਕ ਕੇ।
ਨਹੀਂ ਏਦਾਂ।
ਕਿੱਦਾਂ ਆ ਕਰਨ ਤਾਂ ਡਿਆ ਏ
ਫੋਟੋ।
ਫੋਟੋ ਏਦਾਂ ਸਿੱਧਾ ਕਰਾਂ ਇਹ ਏਦਾਂ ਏਦਾਂ?
ਹਾਂ। ਹਾਂ। ਹਾਂ।
ਅੱਛਾ, ਸਮਝ ਨਹੀਂ ਲੱਗਦੀ ਏਦਾਂ।
ਹਾਂ। ਆ। ਏਦਾਂ ਨਹੀਂ।
ਹਾਂ
ਸਮਝ ਲੱਗ ਰਹੀ।
ਹਾਂ, ਕਿੱਦਾਂ
ਏਦਾਂ ਏਦਾਂ।
ਹੈ?
ਏਦਾਂ।
ਏਦਾਂ ਤੇ ਏਦਾਂ ਤੇ ਬਣਾਉਂਦੇ ਆ ਏਦਾਂ।
ਹਾਂ।
ਆ ਭਾਈ ਮੈਂ
ਏਦਾਂ ਨਹੀਂ।
ਕੈਮਰੇ ਗਾੜੀ ਉਂਗਲਾਂ ਦੇ ਪਤਾ ਕਰ। ਇੱਥੇ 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 ਫੜ, ਇੱਥੇ ਮੇਰੀ ਵੀਡੀਓ ਬਣਾ, ਮੇਰੀ ਵੀਡੀਓ ਬਣਦੀ। ਚੱਲ ਤੇ ਕਰ। ਓਕੇ ਆ, ਮੇਰੀ ਵੀਡੀਓ ਬਣਦੀ ਆ। ਓਕੇ ਆ, ਆਪਾਂ ਆਉਂਦੇ ਆ।
ਹੂੰ।
ਹੈ ਕੀ ਕਿੱਦਾਂ ਕਰਾਂ? ਇਦਾਂ ਬਣਾਤਾ ਆ?
ਆਈ। ਹਾਂ।
ਕੀ ਬਣਾਇਆ ਸੀ?
ਤੀ ਭਗਵਾ ਮਾਲਾ।
ਮੇਰਾ ਵਲੌਗ ਆ ਲੈ, ਮੇਰਾ ਵਲੌਗ ਬਣਾ ਲੈ।
ਹਾਂ।
ਕਰ ਲੈ, ਕੱਟੀ ਨਾ ਨਾ ਹੁਣ, ਬੰਦ ਨਾ ਕਰੀ। ਆ ਧਿਆਨ ਨਾਲ, ਤੈਨੂੰ ਡਿੱਗਣਾ ਮੈਂ। ਕਰ ਮੇਰਾ ਵਲੌਗ ਬਣਾ। ਹੈਂ
ਤੀ ਭਗਵਾ ਤੈਲਾ ਤੀ ਭਗਵਾ।
ਨੀ ਬਸ ਹੁਣ ਬਣਾ ਲਿਆ ਮੈਂ, ਬੜਾ ਆ ਨਾ ਬਸ ਹੁਣ ਬਸ।
ਹਾਂ,
ਕਹਿੰਦੀ ਤੇਰਾ ਵਲੌਗ ਬਣਾਉਣਾ ਲਿਆ। ਲੈ ਹੁਣ ਕੌਣ ਬਸ ਬਣ ਤੇ ਗਿਆ ਵਾ, ਲੈ ਬਣਦੀ ਆ।
ਹਾਂ, ਬਣਦੀ ਆ।
ਕਿੱਦਾਂ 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 ਕਰਾਂ? ਏਦਾਂ ਕਰਾਂ, ਹੱਸਾਂ ਜੱਸੀ ਭਾਦੀ ਭਾਂਦੇ ਜੱਸੀ ਚਾਚੂ ਗਿਆ, ਇੱਧਰ ਨੂੰ ਮੂੰਹ ਕਰ।
ਹੂੰ। ਹੂੰ।
ਜੱਸੀ ਡਿਆ ਸਮਾਉਣ ਇਹਨੂੰ, ਇਹਨੇ ਨੀ ਸੌਣਾ,
ਕਰਦੇ ਕਰੀ
ਇਹਨੇ ਸੌਣਾ ਨਹੀਂ।
ਸੌਣਾ ਨਹੀਂ, ਨਹੀਂ ਸੌਣਾ ਨਹੀਂ ਅੱਜ।
ਇਹ ਕੀ ਹਰਗੁਣ
ਲੈ ਮੈਨੂੰ ਦੇ ਦੇ ਖਚਬੂ, ਮੈਨੂੰ ਦੇ ਦੇ ਖਚਬੂ।
ਲੈ ਖੇ ਇੱਧਰ ਤੇ ਮੇਰਾ ਹੀ ਏ।
ਗੱਡੀ ਚਲਾ ਦੇ, ਗੱਡੀ ਚਲਾ ਦੇ।
ਉਹ ਬੜੀਆਂ ਕੜੂਆਂ ਫੁੱਟਦੀ।
ਕਰੋ ਨਾ ਨਾਲ ਮੂੰਹ ਨਾਲ ਬੁਰਰ ਕਰ ਦੋ। ਚੱਲਦੀ ਆ
ਹਾਂ ਦਾਦੀ ਆ।
ਹੈਂ?
ਹਾਂ।
ਕਿੱਥੇ ਪਹੁੰਚ ਗਏ ਆ?
ਵਿੱਚ ਪਾ ਲਾ ਲਿਫਾਫੇ।
ਅਬਾ।
ਕਿੱਥੇ ਪਹੁੰਚ ਗਏ ਆਪਾਂ?
ਅਪੋ ਛੁਆ ਇਹ
ਚੱਲ ਚੱਲੀ
ਚੰਗਾ ਫਿਰ।
ਦਾਦੀ ਦਾ।
ਹੈਂ।
ਹਾਲੇ ਨਹੀਂ ਚਲਾਉਣਾ ਤੂੰ ਸਾਰਿਆਂ ਨੂੰ ਬਣਾ ਕੇ ਚਲਾ ਲੈਣਾ।
ਤੁਝੀ ਕਿੱਥੇ ਵਾ?
ਚੰਗਾ ਭਾਈ।
ਕਿੱਥੇ ਖਾਣਾ?
ਨਹੀਂ ਐਵੇਂ
ਲੈ ਵੀ ਭਾਜੀ ਹੁਣਾਂ ਵੱਲ ਚੱਲੇ ਆ
ਹੈ।
ਚਾਬੀ ਚੂਬੀ ਤੇਰੇ ਕੋਲ ਹੀ ਹੈ ਨਾ?
ਆਪਾਂ। ਚਲੋ ਚੱਲੀਏ। ਚੰਗਾ ਜੱਸੀ।
ਨਹੀਂ, ਇਹ ਨਾਲ ਹੀ ਆ।
ਇਹ ਘਰ ਘਰ ਜਾ ਕੇ ਖੋਲੀ, ਘਰ ਜਾ ਕੇ।
ਇਹ ਇਹ ਕੀ ਲਿਆ ਹਰਗੁਣ?
ਗੰਦਾ ਜਾਏ।
ਆਓ ਵੀ ਲੱਲਾ।
ਆ ਲੈ, ਆ ਕੀ ਹੁਣ? ਚੱਲ ਇਹ ਵੀ ਲੱਲਾ ਨਾਲ। ਚੱਲ ਦੋ ਹੋ ਗਏ, ਚਲੋ ਚੱਲੀਏ। ਚੱਲ ਜੁੱਤੀ ਰਾਹ 'ਚ ਸੁੱਟਾ ਹੀ ਲੱਗਦਾ।
ਆ ਲੈ ਤੂੰ। ਕੀ?
ਜੁੱਤੀ ਰਾਹ 'ਚ ਤਾਂ ਨਹੀਂ ਸੁੱਟ ਰਹੀ ਕਿਤੇ? ਪਾਈ ਨਹੀਂ ਫੇਰ ਠੀਕ ਆ।
ਉਦਾਂ ਹੀ ਜੁੱਤੀ ਤੋਂ ਬਗੈਰ ਹੀ ਸਾਰੀਆਂ ਲਾਈਟਾਂ ਬੰਦ ਕਰਤੀਆਂ।
ਕਹਿੰਦੇ ਰਾਤੀ ਡਰੋਨ ਆ ਗਿਆ ਸੀ।
ਭਰਾਵਾ ਮੈਨੂੰ ਵਕਤ ਪਾਤਾ।
ਅੱਛਾ। ਮਾਸੀ ਕਹਿੰਦੇ ਯਕਦਮ ਉੱਠੀ ਤੇ ਕਦੇ ਅੱਖਾਂ ਖੜੀ ਉਦਾਂ ਹਨੇਰਾ ਹਨੇਰਾ ਜਿਹਾ ਹੋਇਆ, ਕਦੇ ਯਕਦਮ ਲਾਈਟ ਜਿਹੀ ਜਗੀ।
ਜੱਸੀ ਚਾਰਜ ਲਾ।
ਫੁਲਕਾ ਲਾ ਕੇ ਦੇਣਾ ਤੂੰ।
ਵੀ ਰਹਿ ਗਏ ਇੱਕ ਸੂਟ ਉੱਥੇ, ਪੈਂਟ ਪਾਈ ਮੈਂ ਫੇਰ ਆਈ।
ਫਿਰ ਆ ਗਿਆ ਤੂੰ ਫਿਰ। ਤੂੰ ਵੀ ਰਹਿਣਾ ਸੀ ਅੱਜ?
ਨਹੀਂ ਨਹੀਂ, ਉਹ ਤੇ ਮੇਰੀ ਪੈਂਟ ਉਦੋਂ ਦੀ ਰਹਿ ਗਈ।
ਮੈਂ ਜੱਸੀ ਚਾਰਜਰ ਚਾਰਜ ਲਾਣਾ ਤੇ ਪੈਂਟ ਤੇਰੀ।
ਕਾਲਾ ਕਾਲਾ
ਆਹ ਲੋ ਟੇਪ।
ਕਾਲਾ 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 ਕਾਲਾ।
ਬਾਹਰ ਹੀ ਲਾ ਦੇਣਾ ਸੀ।
ਬਾਹਰ ਮੈਂ ਅੰਦਰ ਠੰਡਾ ਕਰ ਦੇਣਾ।
ਬਾਹਰ ਬਾਹਰ ਪੈਣਾ ਦੋ ਵਾਰੀ।
ਹਰਗੁਣਾ ਵਿੱਚ ਹੀ ਇਹਨਾਂ ਨੀ ਕਿੱਥੇ ਆ ਆਈ? ਚੱਲ ਗਿਆ, ਭੱਜ ਗਿਆ ਉਹ ਆਪਣੇ ਘਰ ਚ ਗਿਆ,
ਡੱਡੂ ਬਾਹਰ ਭੱਜ ਗਿਆ, ਭੱਜ ਗਿਆ।
ਆਪਣੇ ਘਰ।
ਹਾਂ ਕੰਦੇ
ਉਹ ਤੈਨੂੰ ਵੇ ਵੇ ਵੇ, ਉਹ ਦੰਦ ਨਾ ਲਾ ਦੇ ਕਦੇ।
ਨਹੀਂ ਲਾਉਂਦਾ,
ਇਹ ਦੰਦੀ ਵੱਢ ਵੱਢ ਤੇ ਖੇਡਦਾ ਏ।
ਹੈਂ?
ਖੇਡਦਾ।
ਦੰਦੀ ਵੱਢਣ ਕਿਹਦਾ ਖੇਡਦਾ?
ਦੰਦ ਥੋੜੀ ਲਾਉਂਦਾ ਵਾ।
ਦੀਪੂ ਨਾਲ ਖੜਾਓ ਥੋੜਾ ਜਿਹਾ।
ਹਾਂ।
ਦੀਪੂ ਤੂੰ ਆਪਣਾ ਕਢਾ ਮੈਨੂੰ।
ਨਹੀਂ ਮਾ ਖੇਡ ਇਹਦੇ ਨਾਲ ਮੜਿਆ।
ਅੱਜ ਕੁੜੀ ਨੇ ਤਾਂ ਲਾ ਲਿਆ ਚੰਗਾ ਮੇਕਅਪ।
ਬੜਾ ਮੇਕਅਪ ਬੱਲੇ ਬੱਲੇ ਲਾਇਆ ਇਹਨੇ, ਸਾਰੀ ਲਿਪਸਟਿਕ ਲਾ ਲਈ। ਉਹ ਸਾਹਮਣੇ ਪੋਲਟਰੀ ਫਾਰਮ ਕਹਿੰਦੇ ਇਹਨੂੰ।
ਪੋਲਟਰੀ ਫਾਰਮ।
ਮੁਰਗੀ ਖਾਨਾ ਯਾਰ, ਮੁਰਗੀ ਖਾਨਾ ਸੌਖਾ ਤਰੀਕਾ
ਹਾਂ, ਮੁਰਗੀ ਖਾਣਾ।
ਹੈਂ। ਇੱਧਰ ਅਸੀਂ ਤਾਂ ਕੁੱਤੇ ਨੂੰ ਲੈ ਕੇ ਆਏ ਬਾਹਰ, ਉਹ ਵੇਖੋ, ਜਾਂ ਫਿਰ ਕੁੱਤਾ ਸਾਨੂੰ ਬਾਹਰ ਲੈ ਕੇ ਆਏ ਸਾਰਿਆਂ ਨੂੰ। ਲੈ ਵੀ ਇੱਥੇ ਹੁਣ ਮੰਜੇ ਮੁੰਜੇ ਡਾਲੇ ਅੰਦਰ, ਅੰਦਰ ਲੱਗੇ ਲੰਮੇ ਪੈਣ।
ਉਹ ਲੈ ਆਓ ਚਾਦਰ ਜੀ, ਲੈ ਆਓ ਇੱਕ ਵੇਖਣੀ ਚਾਦਰ ਲੈ ਆਓ।
ਓਹੋ ਕੀ ਰੌਲਾ ਪਾਇਆ, ਉਹ ਮੱਛੀ ਵੇਚਣੇ ਲਈ ਆ। ਹਰਗੁਣਾ ਭਾਜੀ ਮੇਰੇ ਲੱਗੇ ਲੰਮੇ ਕਿੱਥੇ ਮੇਰੇ ਲੱਗੇ ਸੌਂਗਾ ਇਹ ਪੁੱਤ ਮੇਰੇ ਨਾਲ, ਪਾਪਾ ਨਾਲ ਸੌਂਗਾ। ਵਾਏ ਤੇ ਡੁੱਗੀ ਨੂੰ ਵਾਏ ਦੇ ਹਰਗੁਣ। ਹਰਗੁਣ ਆ ਜਾ,
ਡੱਗੀ। ਡੱਗੀ ਆ ਜਾ। ਡੱਗੀ ਆ ਜਾ।
ਤੈਨੂੰ ਸਮਝ ਤੈਨੂੰ ਸਮਝ ਨਹੀਂ ਲੱਗਦੀ।
ਫੇਰ ਮੈਨੂੰ ਖਾ ਦੇ।
ਓਹੋ ਮੈਂ ਆਵਾਜ਼ ਦਵਾਂ ਇਸ ਨਾਲ।
ਹੱਥ ਵਜੋ।
ਕਹਿੰਦੇ ਵੀ ਤੂੰ ਹੱਥ ਇੱਧਰ ਕਰ ਲੈ, ਤੇਰਾ ਹੱਥ ਖਾ ਜਾਣ ਲੱਗੀ। ਏ ਆਪਾਂ ਕਿੱਥੇ ਆਏ ਆ?
ਇੱਕ ਆਪਾਂ ਤਾਈ ਘਰ ਆਏ ਆ।
ਅੱਛਾ, ਤਾਈ ਕਿੱਥੇ ਆ? ਪਤਾ ਹੈ ਤੈਨੂੰ? ਅਹ ਜੱਸੀ ਜੱਸੀ ਚਾਚੂ ਕਿੱਥੇ? ਜੱਸੀ ਚਾਚੂ ਕਿੱਥੇ?
ਉਹ ਗਿਆ ਏ ਪਾਚ।
ਉਹ ਗਿਆ, ਕਹਿੰਦੀ ਪਲਾਟ ਤੇ ਗਿਆ। ਪਲਾਟ ਤੇ ਮੰਮਾ ਉਹ ਡੈਡੀ ਜਾਂਦਾ ਤੇ ਉਹਨੇ ਕਰਨ ਜਾਣਾ। ਬਾਏ ਬਾਏ ਕਰ ਦੇ।
ਉਹ ਗੁੱਤੂ ਕੁੱਤੀ ਕੀ ਕਰਦਾ ਈ?
ਜੋਗੀ ਕੀ ਕਰਦਾ ਵਾ?
ਲੱਗੀ ਏਦਾਂ ਏਦਾਂ ਕਰਦਾ ਈ।
ਕਿੱਦਾਂ ਕਰਦਾ?
ਉਹ ਤੇ ਲੱਗੀ ਉਹ।
ਟ੍ਰੇਨ ਆ ਗਈ ਆ।
ਹਮ।
ਓ ਚੱਗੀ ਹੁਣ।
ਆਈ ਦੀਵਾ ਕਰਦੀ ਆ।
ਉਹਦਾ ਮਾਸੀ ਦੇ ਅਥਰੂ ਜਿਹੜਾ ਨਿਕਲਦਾ, ਉਹ ਪੂੰਝਣ ਡਈ ਹੈ।
ਆਹੋ। ਕਿੱਦਾਂ ਵੇਂਦੀ ਤੇਰੇ ਉੱਪਰ।
ਹਾਂ, ਉਹਨੇ ਕਹਾ ਇਧਰ ਆਵਾਜ਼ ਦੇ।
ਇੱਧਰ ਆ, ਇੱਧਰ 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 ਇੱਧਰ। ਉਹ ਤੈਨੂੰ ਸਮੇਂ ਲੱਗਦਾ,
ਕਹਿ
ਸਮੇਂ ਲੱਗਦਾ।
ਲੈ ਭੱਜ ਗਿਆ।
ਲੈ ਭੱਜ ਗਿਆ। ਆਓ ਆ
ਹੂੰ।
ਡੱਗੀ ਮੈਨੂੰ ਖਾ ਜਾਏਗਾ।
ਨਹੀਂ ਖਾਂਦਾ, ਉਹ ਖੇਡਣ ਡਿਆ।
ਖਾ ਟਾ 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 ਟਾ। ਮਿੱਟੀ ਬਾਤਾ ਹੋ ਗਿਆ।
ਇਹਨੂੰ ਆਵਾਜ਼ ਦੇ ਨਾ ਇੱਧਰ ਜੱਸੀ ਨੂੰ, ਫਿਰ ਇੱਧਰ ਆਵਾਜ਼ ਦੇ, ਆਵਾਜ਼ ਦੇ ਉਹਨੂੰ।
ਲੱਛਵਾ ਤੇ ਕੁੱਤਾ ਬਣ ਜਾਣਾ ਈ।
ਉਹਨੂੰ ਕਹ ਉੱਠ, ਉਹਨੂੰ ਕਹ ਉੱਠ ਜਾ ਵੀ ਤੇ ਟਾਈਮ ਹੋ ਗਿਆ ਕਹਦੇ।
ਤਾਂ ਹੋ ਗਿਆ।
ਇਹਨੇ ਤਾਂ ਮਿੱਟੀ ਵੱਲ ਧਿਆਨ ਲਗਾਏ ਇਹ ਹੁਣ ਵੇਖੋ ਮਿੱਟੀ ਮਿੱਟੀ ਵਾਲਾ ਹਿਸਾਬ ਦਾ ਉਹ। ਹਾਏ ਬੱਬੂ ਪੋਤੇ ਨੂੰ ਉੱਥੇ ਰੱਖ ਦੇ, ਇਹਨੂੰ ਉੱਥੇ ਰੱਖ ਦੇ, ਇਹਨੂੰ ਮੈਂ ਮਾਰਨੀ।
ਨਹੀਂ।
ਚੱਲ ਰਹਿਣ ਦੇ, ਚੱਲ ਆ ਜਾ ਹੁਣ, ਆ ਜਾ। ਮੈਂ ਵੀ ਮੈਂ ਤਾਂ ਕੁੱਟ ਦੇਣਾ ਹੀ। ਲੈ ਲੈ। ਇੱਧਰ ਆਏ ਆਲੂ ਵਾਲੇ ਪਰੌਂਠੇ, ਸੰਦੀਪ ਡਈ ਆ ਬਣਾਉਣ, ਮਾਸੀ ਦੀ ਚਲ ਗਏ ਡਿਊਟੀ।